ਜਦੋਂ ਕੈਦੀ ਅੰਦਰ ਲੜ ਪੈਂਦੇ ਸੀ ਨਾ, ਚਮਚਾ ਤਿੱਖਾ ਕਰ ਲੈਂਦੇ ਸੀ, ਇੱਥੇ ਮਾਰਦੇ ਸੀ ਜ਼ਰੂਰ ਇੱਦਾਂ। ਉਹ ਕਹਿੰਦੇ ਸੀ ਜਾ ਤੈਨੂੰ ਜੇਲ੍ਹ ਦੀ ਨਿਸ਼ਾਨੀ ਦੇ ਤੀ। ਮੋਬਾਈਲ ਨੇ ਤਾਂ ਬੇੜਾ ਗਰਕ ਕਰਤਾ ਸਾਡੀਆਂ ਜੇਲ੍ਹਾਂ ਦੇ ਵਿੱਚ ਵੀ, ਬਾਹਰ ਵੀ। ਅੱਜ ਦੇ ਤੁਸੀਂ ਬੱਚੇ ਦੇਖ ਲਓ ਜਿਹੜੇ ਇੰਨਾ ਵਿਗੜ ਰਹੇ ਆ, ਉਹ ਇਹ ਮੋਬਾਈਲ ਦੀ ਦੇਣ ਹੀ ਹੈ। ਜਿਹਦੇ ਕੋਲੋਂ ਮੋਬਾਈਲ ਫੜਿਆ ਜਾਂਦਾ ਜੇਲ੍ਹ ਦੇ ਅੰਦਰ, ਸਾਲ ਦੀ ਸਜ਼ਾ ਪੱਕੀ ਆ। ਜੇ ਕਿਸੇ ਕੋਲੋਂ ਅੰਦਰ ਨਸ਼ੀਲਾ ਪਦਾਰਥ ਫੜਿਆ ਗਿਆ, ਉਹਦਾ ਅਲੱਗ ਕੇਸ ਪੈਣਾ।
ਠੀਕ ਹੈ।
ਜੇ ਉਹ ਅੰਦਰ ਲੜਾਈ ਝਗੜਾ ਕਰ ਲਿਆ, ਉਹਦਾ ਅਲੱਗ ਕੇਸ ਪੈਣਾ। ਹੁਣ ਤਾਂ ਅੰਦਰ ਇੰਨੀ ਜ਼ਮੀਨ ਹੀ ਨਹੀਂ ਰਹਿ ਗਈ ਉਹ ਵਾਲੀ ਖੇਤੀ ਵਾਲੀ। ਪਹਿਲਾਂ ਇਹਨਾਂ ਨੂੰ ਖੇਤੀ 'ਤੇ ਬਕਾਇਦਾ ਲੈ ਕੇ ਜਾਇਆ ਜਾਂਦਾ ਸੀ, ਖੇਤੀ ਵਾਲੇ ਨੂੰ ਖੇਤੀ ਵਾਲੀ ਦਿਹਾੜੀ ਮਿਲਦੀ ਸੀ।
ਹੂੰ ਹੂੰ।
ਹੁਣ ਪਿੱਛੇ ਜਿਹੇ ਇੱਕ ਡਿਵੈਲਪਮੈਂਟ ਕੀਤੀ ਸੀ ਕਿ ਉਹਦੇ ਵਿੱਚ ਬਿਸਕੁਟ ਬਣਾਉਣ ਦਾ ਕਾਰਖਾਨਾ ਲਾਇਆ ਸੀ। ਬਿਸਕੁਟ ਤਿਆਰ ਹੋ ਕੇ ਇਹਨਾਂ ਦਾ ਬਾਹਰ ਜਾਂਦਾ ਸੀ ਸਾਰਾ।
ਕੋਈ ਕੈਦੀ, ਉਹਨੂੰ ਸਜ਼ਾ ਹੋਈ, ਉਹਨੇ ਹੁਣ ਜੇਲ੍ਹ 'ਚ ਜਾਣਾ ਹੈ, ਤਾਂ ਕਿਹੜੀ ਕਿਹੜੀ ਚੀਜ਼ ਉਹਨੂੰ ਬਾਹਰੋਂ ਆਪਣੇ ਨਾਲ ਲੈ ਜਾਣੀ ਅਲਾਊਡ ਹੁੰਦੀ ਹੈ ਤੇ ਉਹਨੂੰ ਅੰਦਰ ਜਾ ਕੇ ਕੀ ਕੁਝ ਮਿਲਦਾ ਜਿਹੜਾ ਸਮਾਨ ਉਹਨੇ ਆਪ ਟੇਕ ਕੇਅਰ ਕਰਨੀ ਹੈ ਆਪਣੇ ਸਮਾਨ ਦੀ?
ਦੇਖੋ ਜੀ, ਪਹਿਲਾਂ ਤਾਂ ਬੜਾ ਕੁਛ ਬਾਹਰੋਂ, ਰੋਟੀ ਵੀ ਕਈ ਵਾਰੀ ਘਰੋਂ ਆ ਜਾਂਦੀ ਸੀ, ਹੁਣ ਸਭ ਕੁਛ ਬੰਦ ਹੈ।
ਹੂੰ।
ਹੁਣ ਜੋ ਕੁਛ ਹੈ ਤੁਹਾਨੂੰ ਜੇਲ੍ਹ ਵਾਲਿਆਂ ਨੇ ਹੀ ਅੰਦਰ ਦੇਣਾ।
ਬਾਹਰੋਂ ਕੁਝ ਵੀ ਨਹੀਂ ਲੈ ਕੇ ਜਾ ਸਕਦੇ ਆਪਣੇ ਨਾਲ। ਤੇ ਅੰਦਰ ਜੇਲ੍ਹ ਦੇ ਵਿੱਚ ਤੁਹਾਨੂੰ ਕੀ ਕੁਝ ਮਿਲਦਾ? ਮਤਲਬ ਕੱਪੜੇ ਹੋ ਗਏ, ਤੁਹਾਨੂੰ ਬਰਤਨ ਵਗੈਰਾ ਕੀ ਕੁਝ ਮਿਲਦੇ ਆ?
ਦੇਖੋ ਜੀ, ਜਾਂਦਿਆਂ ਕੰਬਲ ਮਿਲ ਜਾਂਦੇ ਆ, ਇੱਕ ਦੋ ਥੱਲੇ ਵਿਛਾਓ ਅਤੇ ਦੋ ਉੱਤੇ ਲਓ, ਠੀਕ ਹੈ।
ਠੀਕ ਹੈ। ਓਕੇ।
ਅਤੇ ਉਸ ਤੋਂ ਬਾਅਦ ਬਰਤਨ ਪਹਿਲਾਂ ਤਾਂ ਬੰਦਾ ਘਰੋਂ ਲੈ ਕੇ ਜਾਂਦਾ ਹੁੰਦਾ ਸੀ, ਹੁਣ ਤਾਂ ਦੇਖੋ, ਮੈਨੂੰ ਇੱਕ ਆਪਣੀ ਚੀਜ਼ ਯਾਦ ਆ, ਇੱਕ ਦਿੱਲੀ ਤੋਂ ਹਿਊਮਨ ਰਾਈਟ ਦੀ ਟੀਮ ਆਈ।
ਹੂੰ ਹੂੰ ਹੂੰ। ਹੂੰ
ਪਹਿਲਾਂ ਪਤਾ ਕੀ ਹੁੰਦਾ ਸੀ, ਜਦੋਂ ਕੈਦੀ ਅੰਦਰ ਲੜ ਪੈਂਦੇ ਸੀ ਨਾ, ਚਮਚਾ ਤਿੱਖਾ ਕਰ ਲੈਂਦੇ ਸੀ,
ਹੂੰ ਹੂੰ ਹੂੰ। ਹੂੰ।
ਇੱਥੇ ਮਾਰਦੇ ਸੀ ਜ਼ਰੂਰ ਇੱਦਾਂ, ਐਡਾ ਕੱਟ ਲਾ ਦਿੰਦੇ ਸੀ। ਉਹ ਕਹਿੰਦੇ ਸੀ ਜਾ ਤੈਨੂੰ ਜੇਲ੍ਹ ਦੀ ਨਿਸ਼ਾਨੀ ਦੇ ਤੀ। ਹਿਊਮਨ ਰਾਈਟ ਦੀ ਟੀਮ ਆਈ ਤਾਂ ਮੈਂ ਵੀ ਉਹ ਪ੍ਰੈਸ ਕਾਨਫਰੰਸ ਬੁਲਾਈ, ਮੈਂ ਵੀ ਉਹ 'ਚ ਬੈਠਾ ਸੀ।
ਜੀ।
ਕਹਿੰਦੇ ਆਪਣੇ ਆਪਣੇ ਸੁਝਾਅ ਦਿਓ, ਮੈਂ ਹੱਥ ਖੜ੍ਹਾ ਕਰਤਾ। ਕਹਿੰਦੇ ਹਾਂਜੀ ਤੁਸੀਂ ਦੱਸੋ। ਮੈਂ ਕਿਹਾ ਸਰ ਇੱਕ ਗੱਲ ਮੈਨੂੰ ਦੱਸੋ, ਆਪਾਂ ਲੋਕ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂਦੇ ਹਾਂ,
ਹੂੰ ਹੂੰ ਹੂੰ।
ਉੱਥੇ ਆਪਾਂ ਕਾਹਦੇ ਨਾਲ ਖਾਂਦੇ ਹਾਂ? ਕਹਿੰਦੇ ਜੀ ਕੀ ਮਤਲਬ? ਮੈਂ ਕਿਹਾ ਕਿਹੜੇ ਚਮਚਿਆਂ ਨਾਲ ਖਾਂਦੇ ਹਾਂ? ਕਹਿੰਦੇ ਆ ਪਲਾਸਟਿਕ ਦੇ ਜਾਂ ਅੱਜ ਕੱਲ੍ਹ ਤਾਂ ਲੱਕੜ ਦੇ ਵੀ ਚੱਲ ਪਏ। ਅਤੇ ਮੈਂ ਕਿਹਾ ਜੇਲ੍ਹਾਂ ਦੇ ਵਿੱਚ ਆਪਾਂ ਆਹ ਚਮਚ ਦਿੱਤੇ ਹੋਏ ਆ ਨਿਸ਼ਾਨੀ ਦੇਣ ਲਈ।
ਹੂੰ।
ਅਮਰਜੋਤ ਜੀ, ਮੈਂ ਉਸ ਪਰਮਾਤਮਾ ਦਾ ਧੰਨਵਾਦ ਕਰਦਾ, ਥੋੜ੍ਹੇ ਦਿਨਾਂ ਬਾਅਦ ਹੀ ਆਰਡਰ ਆ ਗਏ, ਜੇਲ੍ਹਾਂ ਦੇ ਵਿੱਚ ਚਮਚ ਬੰਦ ਹੋ ਗਏ।
ਅੱਛਾ, ਮਤਲਬ ਪਲਾਸਟਿਕ ਦੇ ਨਹੀਂ ਸ਼ੁਰੂ ਕੀਤੇ ਉਹਨੇ, ਬੰਦ ਹੀ ਕਰਤੇ ਉਹਨਾਂ ਨੇ?
ਨਹੀਂ, ਉਹ ਬੰਦ ਕਰਤੇ, ਪਲਾਸਟਿਕ ਦੇ ਸ਼ੁਰੂ ਹੋ ਗਏ।
ਅੱਛਾ, ਪਲਾਸਟਿਕ ਦੇ ਸ਼ੁਰੂ ਹੋ ਗਏ, ਓਕੇ।
ਯਾਨੀ ਕਿ ਉਹਦੇ ਨਾਲ ਆਹ ਵਾਲੀ ਵਾਰਦਾਤ ਘੱਟ ਗਈ, ਘੱਟ ਗਈ, ਖਤਮ ਹੀ ਹੋ ਗਈ।
ਹਾਂ। ਹੂੰ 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 ਹੂੰ।
ਤਾਂ ਯਾਨੀ ਕਿ ਹੋਰ ਬਹੁਤ ਸਾਰੇ ਜੇਲ੍ਹਾਂ ਦੇ ਵਿੱਚ, ਯਾਨੀ ਕਿ ਕਈ ਵਾਰੀ ਜੇਲਰ ਸਾਹਿਬ ਨਾਲ ਇਕੱਠੇ ਬੈਠ ਜਾਈਦਾ ਸੀ, ਕਈ ਗੱਲਾਂ ਬਾਤਾਂ ਵਿਚਾਰ ਹੁੰਦੇ ਰਹਿੰਦੇ ਸੀ ਜੇਲ੍ਹਾਂ ਦੇ ਉੱਤੇ।
ਜੀ ਜੀ ਜੀ।
ਤੋ ਵਧੀਆ ਉਦੋਂ ਮੋਬਾਈਲ ਨਹੀਂ ਸੀ ਹੁੰਦਾ।
ਹੂੰ।
ਇਹ ਤਾਂ ਫਿਰ ਜਦੋਂ ਮੋਬਾਈਲ ਚੱਲਿਆ, ਮੋਬਾਈਲ ਨੇ ਤਾਂ ਬੇੜਾ ਗਰਕ ਕਰਤਾ।
ਸਾਡੀਆਂ ਜੇਲ੍ਹਾਂ ਦੇ ਵਿੱਚ ਵੀ, ਬਾਹਰ ਵੀ। ਸਾਡੇ ਅੱਜ ਦੇ ਤੁਸੀਂ ਬੱਚੇ ਦੇਖ ਲਓ ਜਿਹੜੇ ਇੰਨਾ ਵਿਗੜ ਰਹੇ ਆ, ਉਹ ਇਹ ਮੋਬਾਈਲ ਦੀ ਦੇਣ ਹੀ ਹੈ।
ਹੂੰ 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 ਅੱਛਾ, ਜਿਵੇਂ ਆਪਾਂ ਹੁਣੇ ਗੱਲ ਕੀਤੀ ਹੈ ਵੀ ਜੇਲ੍ਹਾਂ ਦੇ ਅੰਦਰ ਜਿਹੜੇ ਆ ਲੋਕ ਅੰਦਰ ਰਹਿੰਦੇ ਨੇਗੇ, ਕਦੇ ਜਿਵੇਂ ਲੜਾਈ ਝਗੜਾ ਹੋ ਜਾਂਦਾ ਹੈ, ਅੰਦਰ ਲੜ ਪੈਂਦੇ ਨੇ ਆਪਸ ਦੇ ਵਿੱਚ, ਫਿਰ ਉਸ ਤੋਂ ਬਾਅਦ ਮਤਲਬ ਕਿਵੇਂ ਇਹਨਾਂ ਦੇ ਉੱਪਰ ਕੋਈ ਕੇਸ ਅਲੱਗ ਤੋਂ ਹੋਰ ਪੈਂਦਾ ਹੈ ਲੜਾਈ ਦਾ ਜਾਂ ਫਿਰ?
ਬਿਲਕੁਲ ਬਿਲਕੁਲ ਬਿਲਕੁਲ। ਜਿਹਦੇ ਕੋਲੋਂ ਮੋਬਾਈਲ ਫੜਿਆ ਜਾਂਦਾ ਜੇਲ੍ਹ ਦੇ ਅੰਦਰ, ਸਾਲ ਦੀ ਸਜ਼ਾ ਪੱਕੀ ਆ।
ਹੂੰ ਹੂੰ ਮਤਲਬ ਜਿੰਨੀ ਹੈਗੀ ਉਹ 'ਚ ਐਡ ਹੋ ਜਾਂਦੀ ਹੈ ਸਾਲ ਹੋਰ। ਠੀਕ ਹੈ।
ਐਡ ਹੋ ਜਾਂਦੀ ਨਹੀਂ, ਇਹ ਅਲੱਗ ਸਾਲ ਦੀ ਸਜ਼ਾ ਹੋਣੀ ਹੋਣੀ ਆ ਉਹਨੂੰ, ਚਾਹੇ ਜਿਸ ਕੇਸ 'ਚ ਅੰਦਰ ਗਿਆ ਉਹ 'ਚੋਂ ਬਰੀ ਹੋ ਜਾਵੇ।
ਮਤਲਬ ਉਹੀ ਕਿ ਜਿਵੇਂ ਜੇ ਕੋਈ ਕਿਸੇ ਨੂੰ 4 ਸਾਲ ਦੀ ਸਜ਼ਾ ਹੋਈ ਹੋਈ ਹੈ ਬੰਦੇ ਨੂੰ, ਤਾਂ ਉਹ 5 ਸਾਲ ਹੋ ਜਾਂਦੀ ਹੈ, ਇੱਕ ਸਾਲ ਐਡ ਹੋ ਜਾਂਦਾ ਉਹਦੇ ਵਿੱਚ।
ਹੋ ਜਾਣੀ ਆ, ਸਾਲ ਇਹਦਾ ਐਡ ਹੋਣਾ ਹੀ ਹੋਣਾ।
ਓਕੇ।
ਜੇ ਕਿਸੇ ਕੋਲੋਂ ਅੰਦਰ ਨਸ਼ੀਲਾ ਪਦਾਰਥ ਫੜਿਆ ਗਿਆ, ਉਹਦਾ ਅਲੱਗ ਕੇਸ ਪੈਣਾ।
ਠੀਕ ਹੈ।
ਜੇ ਉਹ ਅੰਦਰ ਲੜਾਈ ਝਗੜਾ ਕਰ ਲਿਆ, ਉਹਦਾ ਅਲੱਗ ਕੇਸ ਪੈਣਾ। ਤਾਂ ਅਲੱਗ ਉਹੀ ਧਾਰਾ ਤਾਂ ਉਹੀ ਲੱਗਣੀਆਂ ਨੇ ਨਾ, ਕੇਸ ਤਾਂ ਪੈਣਾ ਹੀ ਹੈ।
ਅੰਦਰ ਫਿਰ ਇਹ ਕੰਮ ਕੀ ਮਿਲਦੇ ਨੇ ਇਹਨਾਂ ਨੂੰ? ਮਤਲਬ ਜਿਹੜੀ ਇਹਨਾਂ ਨੇ ਆਪਣੀ ਕਹਿ ਲਓ ਕਿ ਇਨਕਮ ਜਨਰੇਟ ਕਰਨੀ ਹੈ, ਜਿਹੜੇ ਪੈਸੇ ਇਕੱਠੇ ਕਰਨੇ ਨੇ, ਸੁਣਿਆ ਕਿ ਅੰਦਰ ਕੰਮ ਕਾਰ ਇਹਨਾਂ ਨੂੰ ਅਲੱਗ-ਅਲੱਗ ਮਿਲਦੇ ਨੇਗੇ, ਕੀ ਕੀ ਕੰਮ ਹੁੰਦੇ ਨੇ ਅੰਦਰ ਕਰਨ ਵਾਲੇ?
ਕੰਮ ਦੇਖੋ ਜੀ, ਜਿੱਦਾਂ ਮਾਲੀ ਦਾ, ਨਿਗਰਾਨ ਨੇ ਨਿਗਰਾਨੀ ਕਰਨੀ ਆ, ਉਹਨੂੰ ਦਿਹਾੜੀ ਮਿਲਣੀ ਆ।
ਹੂੰ
ਮਾਲੀ ਨੇ ਆਪਣਾ ਕੰਮ ਕਰਨਾ, ਨਿਗਰਾਨ ਨੇ ਆਪਣਾ ਕੰਮ ਕਰਨਾ।
ਹੂੰ
ਉਸ ਤੋਂ ਬਾਅਦ ਅੰਦਰ ਹੁਣ ਤਾਂ ਹਾਂ, ਕੱਪੜਾ ਸੀਣਾ, ਕਾਰਪੈਂਟਰਿੰਗ ਦਾ, ਉਸ ਤੋਂ ਬਾਅਦ ਨਾਈ ਦਾ, ਉਸ ਤੋਂ ਬਾਅਦ ਕੱਪੜੇ ਪ੍ਰੈਸ ਦਾ, ਜੁੱਤੀ ਪਾਲਿਸ਼ ਦਾ, ਇਹਨਾਂ ਨੂੰ ਸਾਰਿਆਂ ਨੂੰ ਕੰਮ ਮਿਲਦੇ ਆ ਤਾਂ ਇਹਨਾਂ ਨੂੰ ਦਿਹਾੜੀਆਂ ਮਿਲਦੀਆਂ ਨੇ।
ਕੱਪੜੇ ਸੀਨ ਵਾਲਾ ਵੀ ਕੰਮ ਹੁੰਦਾ ਹੈ, ਕਾਰਪੈਂਟਰੀ ਦਾ ਵੀ ਹੁੰਦਾ ਹੈ। ਹੂੰ ਧੋਣ ਦਾ ਵੀ।
ਹੁਣ ਤਾਂ ਅੰਦਰ ਇੰਨੀ ਜ਼ਮੀਨ ਹੀ ਨਹੀਂ ਰਹਿ ਗਈ ਉਹ ਵਾਲੀ ਖੇਤੀ ਵਾਲੀ। ਪਹਿਲਾਂ ਇਹਨਾਂ ਨੂੰ ਖੇਤੀ 'ਤੇ ਬਕਾਇਦਾ ਲੈ ਕੇ ਜਾਇਆ ਜਾਂਦਾ ਸੀ ਅਤੇ ਖੇਤੀ ਵਾਲੇ ਨੂੰ ਖੇਤੀ ਵਾਲੀ ਦਿਹਾੜੀ ਮਿਲਦੀ ਸੀ।
ਹੂੰ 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 ਹੂੰ।
ਹੁਣ ਉਹ ਗੱਲਾਂ ਨਹੀਂ ਰਹੀਆਂ, ਹੁਣ ਤਾਂ ਜ਼ਮੀਨ ਹੀ ਹੈ ਨਹੀਂ, ਮੇਰਾ ਖਿਆਲ ਇਹਨਾਂ ਕੋਲ ਤਾਂ ਹੈ ਹੀ ਨਹੀਂ ਖੇਤੀ ਵਾਲੀ ਜ਼ਮੀਨ। ਅੰਦਰ ਹੀ ਆ ਥੋੜ੍ਹੀ ਜਿਹੀ, ਐਵੇਂ 2 ਕਿੱਲੇ, 2, 2.5, 3 ਕਿੱਲੇ।
ਕਈ ਹੁਣ ਇਹ ਵੀ ਸਟਾਰਟ ਹੋ ਗਿਆ ਨਾ ਇਨੀਸ਼ੀਏਟਿਵ, ਪਿੱਛੇ ਜੇ ਹੋਇਆ ਸੀਗਾ ਵੀ ਜਿਵੇਂ ਦੀਵਾਲੀ ਦੇ ਨੇੜੇ ਮੋਮਬੱਤੀਆਂ ਵਗੈਰਾ ਬਣਦੀਆਂ ਨੇ, ਤਾਂ ਉਹ ਵੀ ਜੇਲ੍ਹ ਦੇ ਅੰਦਰ ਕੈਦੀ ਬਣਾਉਂਦੇ ਸੀਗੇ, ਉਹ ਕਾਰਖਾਨੇ ਕਈ ਅਲੱਗ-ਅਲੱਗ ਲੱਗੇ ਹੋਏ ਨੇਗੇ।
ਨਹੀਂ ਨਹੀਂ, ਕਾਰਖਾਨੇ ਤਾਂ ਲੱਗੇ ਆ, ਪਰ ਇਹ ਮੋਮਬੱਤੀਆਂ ਵਾਲੇ ਨਹੀਂ।
ਹੂੰ
ਉਹਦੇ ਵਿੱਚ ਕਾਰਖਾਨਾ ਇਹਨਾਂ ਨੇ ਹੁਣ ਪਿੱਛੇ ਜੇ ਇੱਕ ਡਿਵੈਲਪਮੈਂਟ ਕੀਤੀ ਸੀ ਕਿ ਉਹਦੇ ਵਿੱਚ ਬਿਸਕੁਟ ਬਣਾਉਣ ਦਾ ਕਾਰਖਾਨਾ ਲਾਇਆ ਸੀ। ਬਿਸਕੁਟ ਤਿਆਰ ਹੋ ਕੇ ਇਹਨਾਂ ਦਾ ਬਾਹਰ ਜਾਂਦਾ ਸੀ ਸਾਰਾ। ਪਹਿਲਾਂ ਸਵੇਰੇ ਕੈਦੀ ਨੂੰ ਚਨੇ ਭੁੱਜੇ ਹੋਏ ਅਤੇ ਗੁੜ ਇਹ ਦਿੱਤਾ ਜਾਂਦਾ ਸੀ।
ਹੂੰ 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 ਹੂੰ
ਫਿਰ ਉਹ ਹੁਣ ਚਨੇ ਗੁੜ ਖਤਮ ਕਰਕੇ ਦੋ ਦੋ ਬਿਸਕੁਟ ਦਿੱਤੇ ਜਾਂਦੇ ਆ ਕੈਦੀਆਂ ਨੂੰ ਸਾਰਿਆਂ ਨੂੰ ਚਾਹ ਦੇ ਨਾਲ।
ਅੱਛਾ।
ਬਿਸਕੁਟ ਅੰਦਰ ਬਣਦਾ ਸੀ, ਅੰਦਰ ਆਹ ਬਣਦਾ ਸੀ, ਕੀ ਕਹਿੰਦੇ ਆ, ਖਾਦੀ ਕੱਪੜਾ।
ਹੂੰ
ਚੱਕੀ ਆਟੇ ਵਾਲੀ, ਉਹਦੇ 'ਤੇ ਡਿਊਟੀਆਂ।
ਹੂੰ
ਪਿੱਛੇ ਜੇ ਤਾਂ ਮੈਂ ਆਹ ਦੇਖਿਆ ਬਣਦਾ ਫਰਨੀਚਰ। ਫਿਰ ਇਹਨਾਂ ਨੂੰ ਇੱਕ ਆਰਡਰ ਬਹੁਤ ਵੱਡਾ ਮਿਲਿਆ ਸੀ, ਟੈਂਟ ਬਣਦਾ ਸੀ ਜਿਹੜਾ ਫੌਜੀਆਂ ਨੂੰ ਦਿੱਤਾ ਜਾਂਦਾ ਟੈਂਟ, ਉਹ ਤਿਆਰ ਕਰਨ ਦਾ।
ਹੂੰ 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 ਹੂੰ
ਫਿਰ ਆਹ ਬਣਦਾ ਅੰਦਰ ਖੇਸ ਬਣਦੇ ਆ। ਮਹਿਲਾ ਜੇਲ੍ਹ ਦੇ ਵਿੱਚ ਕੱਪੜਿਆਂ ਦੀ ਸਿਲਾਈ, ਉਹਦੇ ਉੱਤੇ ਕਢਾਈ, ਉਹ ਕੱਪੜੇ ਦੇ ਉੱਤੇ ਪੇਂਟਿੰਗ।
ਹੂੰ ਹੂੰ ਹੂੰ। ਅੱਛਾ। ਮਤਲਬ ਇਹ ਕਹਿ ਲਈਏ ਕਿ ਇੱਕ ਤਰੀਕੇ ਨਾਲ ਵੀ ਸਰਕਾਰ ਨੂੰ ਉਹ ਕੰਟਰੈਕਟ ਮਿਲਦਾ, ਫਿਰ ਉਹ ਇਹਨਾਂ ਤੋਂ ਕਰਵਾਉਂਦੇ ਨੇ ਕੰਮ, ਦਿਹਾੜੀ ਦਿੰਦੇ ਨੇ ਬਕਾਇਦਾ ਇਹਨਾਂ ਨੂੰ ਨਾਲ ਨਾਲ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਦਿਹਾੜੀ 'ਤੇ ਇਹਨਾਂ ਨੂੰ ਮਿਲਦੀ ਹੈ, ਪਰ ਦਿਹਾੜੀ ਬੜੀ ਥੋੜ੍ਹੀ ਮਾਤਰਾ 'ਚ। ਮੇਰਾ ਖਿਆਲ ਹੈ ਪਿੱਛੇ ਜੇ ਇਹਨਾਂ ਨੂੰ 40-50 ਰੁਪਏ ਦਿਹਾੜੀ ਮਿਲਦੀ ਸੀ।
ਅੱਛਾ। ਫਿਰ ਜਦੋਂ ਮਤਲਬ ਕੋਈ ਬੰਦਾ ਛੁੱਟਦਾ, ਫਿਰ ਜਿੰਨੀ ਉਹਦੀ ਕਮਾਈ ਇਕੱਠੀ ਹੋਈ ਹੁੰਦੀ ਉਹਨੂੰ ਫਿਰ ਉਹ ਦਿੰਦੇ ਨੇ ਕਿ ਸੌਂਪ ਦਿੰਦੇ ਨੇ ਉਹਨੂੰ।
ਹਾਂ, ਦਿੰਦੇ ਦਿੰਦੇ ਆ ਜੀ, ਦਿੰਦੇ ਆ। ਜਾਂ ਕਈ ਵਾਰੀ ਨਾ ਇਹ ਹੁੰਦਾ ਕਿ ਸਜ਼ਾ ਦੇ ਨਾਲ ਜੁਰਮਾਨਾ ਵੀ ਹੁੰਦਾ।
ਹੂੰ
ਕਈ ਕੇਸਿਸ ਹੁੰਦੇ ਆ ਕਿ ਇਹਨੂੰ 2 ਸਾਲ ਦੀ ਸਜ਼ਾ ਅਤੇ 2000 ਰੁਪਏ ਜੁਰਮਾਨਾ। ਉਹ ਫਿਰ ਜੁਰਮਾਨਾ ਉਹ ਅਗਲਾ ਕਹਿੰਦਾ ਮੇਰੀ ਇੰਨੀ ਦਿਹਾੜੀ ਬਣ ਗਈ, ਇੰਨੇ ਪੈਸੇ ਬਣ ਗਏ, ਮੇਰਾ ਜੁਰਮਾਨਾ ਕੱਟੋ ਅਤੇ ਮੈਨੂੰ ਛੱਡੋ,
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਮੇਰੇ ਘਰ ਦੇ ਨਹੀਂ ਜੁਰਮਾਨਾ ਭਰ ਸਕਦੇ।
ਹੂੰ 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 ਹੂੰ।
ਉਹ ਫਿਰ ਉੱਧਰ ਐਡਜਸਟ ਹੁੰਦੇ ਆ।
Okay, okay.